ਦਮਦਮਾ ਸਾਹਿਬ ਦੀ ਧਰਤੀ ਤਲਵੰਡੀ ਸਾਬੋ ਕੌਣ ਕੌਣ ਗਿਆ ਤੁਹਾਡੇ ਚੋਂ? ਜਿੰਨੇ ਵੀ ਗਏ ਆ, ਜਿਹੜੇ ਨਹੀਂ ਗਏ ਤੇ ਉਹ ਤਸਵੀਰ ਵੇਖਿਓ, ਦਮਦਮਾ ਸਾਹਿਬ ਨੈਟ ਦੇ ਉੱਤੇ ਕੱਢ ਕੇ ਨਾ, ਗੂਗਲ ਦੇ ਉੱਤੇ ਕੱਢ ਕੇ ਤਸਵੀਰ ਵੇਖਿਓ। ਜਦੋਂ ਤੁਸੀਂ ਸਾਹਮਣੇ ਖੜ ਕੇ ਤਖਤ ਸਾਹਿਬ ਜੀ ਦੇ ਦਰਸ਼ਨ ਕਰਦੇ ਆ ਤੇ ਸਾਹਮਣੇ ਤਖਤ ਸਾਹਿਬ ਹੈ ਤੇ ਆਪਾਂ ਬਿਲਕੁਲ ਨੇਤਰ ਉਧਰ ਨੂੰ ਕੀਤੇ ਹੋਏ ਤੇ ਖੱਬੇ ਹੱਥ ਤੁਹਾਨੂੰ ਇੱਕ burj ਦਿਖਦਾ, ਦਿਖਦਾ ਨਾ ਜੀ? ਉਸ burj ਦਾ ਨਾਮ ਹੈ ਸ਼ਹੀਦੀ burj. ਕੀ ਨਾਮ ਹੈ ਉਸ ਦਾ? ਉਹ burj ਕਿੰਨਾ ਦਾ? ਉਹ burj ਹੈ ਬਾਬਾ ਦੀਪ ਸਿੰਘ ਸਾਹਿਬ ਦਾ। burj ਖੜਾ ਹੈ ਨਾ, ਦਿਖ ਰਿਹਾ ਨਾ, ਤੇ burj ਦੇ ਨੀਚੇ ਪਤਾ ਕੀ ਹੈ? ਭੋਰਾ। ਉਹ ਕਿੰਨਾ ਦਾ? ਬਾਬਾ ਦੀਪ ਸਿੰਘ ਸਾਹਿਬ ਦਾ। ਤੇ ਭੋਰੇ 'ਚ ਬਹਿ ਕੇ ਉਹ ਕੀ ਕਰਦੇ ਸੀ? ਭੋਰੇ 'ਚ ਬਹਿ ਕੇ ਉਹ ਗੁਰਬਾਣੀ ਦਾ ਜਾਪ ਕਰਦੇ ਸੀ, ਸਿਮਰਨ ਕਰਦੇ ਸੀ, ਗੁਰੂ ਕਲਗੀਆਂ ਵਾਲੇ ਦੇ ਚਰਨਾਂ 'ਚ ਆਪਣਾ ਧਿਆਨ ਜੋੜਦੇ ਸੀ। ਸ਼ਹੀਦੀ burj ਉਹਨਾਂ ਦੇ ਉੱਚੇ ਹੁੰਦੇ ਆ ਜਿਹੜੇ ਪਹਿਲਾਂ ਡੂੰਘੀਆਂ ਥਾਵਾਂ ਨਾਮ ਸਿਮਰਨ ਕਰਕੇ ਕਰ ਲੈਂਦੇ ਆ। ਸਮਝ ਰਹੇ ਹੋ ਨਾ? ਐਵੇਂ ਨਹੀਂ ਸ਼ਹਾਦਤਾਂ ਹੋ ਗਈਆਂ, ਸ਼ਹਾਦਤਾਂ ਦੇ ਸਫ਼ਰ ਇਬਾਦਤਾਂ ਤੋਂ ਸ਼ੁਰੂ ਹੁੰਦੇ ਆ। ਤੇ ਇਬਾਦਤ ਬਾਬਾ ਦੀਪ ਸਿੰਘ ਸਾਹਿਬ ਦੀ ਜਿਹੜੀ ਹੈ ਉਹ ਖੈਰ ਹੈ ਤੇ ਉਹਨਾਂ ਦੀ ਬਚਪਨ ਤੋਂ ਹੀ ਸੀ। ਜਦੋਂ ਦੀਪਾ ਚੱਲ ਕੇ ਆਇਆ ਸੀ ਤੇ ਦੀਪੇ ਤੋਂ ਦੀਪ ਸਿੰਘ ਕਲਗੀਆਂ ਵਾਲੇ ਨੇ ਬਣਾ ਦਿੱਤਾ ਸੀ। ਉਸ ਦਿਨ ਤੋਂ ਬਸ ਕਲਗੀਆਂ ਵਾਲੇ ਦਾ ਹੀ ਹੋ ਗਿਆ ਸੀ। ਕਲਗੀਆਂ ਵਾਲਾ ਪ੍ਰੇਮ ਦੇ ਬਿਰਹਾ ਦੇ ਐਸੇ ਤੀਰ ਮਾਰਦਾ ਨਾ, ਕੋਈ ਵਿਰਲਾ ਹੀ ਇਹਨਾਂ ਤੀਰਾਂ ਤੋਂ ਬਚਦਾ। ਫਿਰ ਇੱਕ ਹੁੰਦਾ ਦੁਨਿਆਵੀ ਰੂਪ ਦੇ ਵਿੱਚ ਕਮਾਨ ਦੇ ਉੱਤੇ ਚਾੜ੍ਹ ਕੇ ਤੀਰ ਮਾਰਨਾ, ਪਰ ਕਲਗੀਆਂ ਵਾਲਾ ਤੇ ਨੈਣਾਂ ਦਾ ਹੀ ਤੀਰ ਬੜਾ ਪਿਆਰਾ ਮਾਰਦਾ ਸੀ।